ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਤੇ ਅੱਜ ਮੈਂ ਸਕੂਲ ਜਿਹੜਾ ਹੈਗਾ ਨਹੀਂ ਜਾ ਰਹੀ ਕਿਉਂਕਿ ਮੇਰੀ ਫਰੈਂਡਸ ਵੀ ਨਹੀਂ ਆ ਰਹੀਆਂ ਤੇ ਪੜ੍ਹਨ ਵਾਲੇ ਬੱਚੇ ਕਿਤੇ ਵੀ ਪੜ੍ਹ ਲੈਂਦੇ, ਇਸ ਕਰਕੇ ਮੈਂ ਨਹੀਂ ਜਾ ਰਹੀ ਸੀ। ਮੰਮਾ ਮੇਰੇ ਕੋਲੇ ਬੈਗ ਲੈ ਕੇ ਆਏ ਤੇ ਬੈਗ ਦੀ ਜਿੱਪ ਦੇਖੋ, ਇਹ ਕੋਈ ਨਹੀਂ ਪਾ ਸਕਦਾ, ਪਾਪਾ ਤੇ ਮੈਂ ਹੀ ਪਾ ਸਕਦੇ ਹਾਂ ਜਿੱਪ ਨੂੰ, <laughs> ਹੈਨਾ?
ਕੀ?
ਇਹ ਜਿੱਪ ਨੂੰ ਜੇ ਨਿਕਲੀ ਹੋਵੇ ਮੈਂ ਤੇ ਪਾਪਾ ਪਾ ਸਕਦੇ ਹਾਂ।
ਕਿੰਨੀ ਵਾਰੀ ਕਿਹਾ ਵੀ ਆ ਲੋਕ ਪਵਾ ਦੋ, ਲੋਕ ਪਵਾ ਦੋ, ਐਂ ਸਾਰੀ ਜਾਂਦੇ ਨੇ, ਪਾਉਂਦੇ ਹੀ ਨਹੀਂ।
ਹੋਰ ਸਿੱਧੂ, ਫੋਨ ਦੀ ਆਵਾਜ਼ ਘੱਟ ਕਰ। ਲਓ, ਜਿੱਪ ਤਾਂ ਪੈ ਗਈ।
ਚੱਲ ਧੰਨਵਾਦ।
ਧੰਨਵਾਦ।
ਹਾਂ।
ਓਏ, ਉਹਨੂੰ ਹੱਥ 'ਚ ਫੜੀ ਬੈਠਾ ਬੁਰਸ਼ ਨੂੰ ਕਰ ਵੀ ਆ, ਫੋਨ 'ਚ ਚਿੰਬੜ ਗਿਆ ਪਹਿਲਾਂ। ਦੇਖਿਓ, ਬਰੱਸ਼ ਹੱਥ 'ਚ ਫੜਿਆ ਤੇ ਆਪ ਫੋਨ 'ਚ ਚਿੰਬੜਿਆ। ਕੀ ਹੈ ਇਹ ਬੱਚਾ ਜਿਹਾ ਵੀ। ਤੇ ਪਾਪਾ ਚੱਲੇ ਸੀਗੇ ਕੰਮ ਤੇ, ਤੇ ਦਾਦੂ ਵੀ। ਸਿੱਧੂ ਨੂੰ ਵੀ ਨਾਲ ਹੀ ਲੈ ਜਾਓ। ਇੰਨਾ ਸੋਹਣਾ ਮੌਸਮ ਹੋ ਗਿਆ ਹੈ। ਥੂ ਥੂ, ਨਜ਼ਰ ਨਾ ਲੱਗ ਜੇ, ਨਹੀਂ ਤਾਂ ਫਿਰ ਤਾਂ ਧੁੱਪ ਨਿਕਲ ਆਊਗੀ।
ਆ ਕਰੀ ਪਰਾਂ।
ਦਾਦੂ ਨਾਲ ਹੀ ਜਾਓਗੇ ਪਾਪਾ ਤੁਸੀਂ?
ਹਾਂ, ਤੇ ਡੈਡੀ ਤਾਂ ਹੀ ਨਾ।
ਹੂੰ ਹੂੰ।
ਸਕੂਟਰੀ ਦੇਖ ਲਈ, ਇਹਨੂੰ ਅੱਗੇ ਨੂੰ ਕਰ ਦਿਓ, ਬਾਅਦ ਚ ਜੇ ਨਹੀਂ ਲਾਉਣਾ।
ਠੀਕ। ਉਹ ਗਾੜੀ ਰੱਖ ਲਓ, ਉਹ ਤਾਂ ਹਰੀ ਰੱਖ ਦਾਂਗੇ ਤੇ ਦੇਖ ਕੇ।
ਪੈਟਰੋਲ ਸੇਵਿੰਗ।
ਠੀਕ ਹੈ।
ਉਹਨੂੰ
ਆਹ ਚਾਦਰਾਂ ਵੀ ਦੀ।
ਨਹੀਂ, ਇਹ ਨਹੀਂ ਦੇਣਾ, ਇੱਥੇ ਰੱਖ ਦੋ। ਮੇਰੇ ਕਹਿੰਦਾ ਰੱਖੋ, ਚੱਲ ਕੋਈ ਨਹੀਂ।
ਪਰਸ ਲੈ ਲਿਆ, ਰੁਮਾਲ ਲੈ ਲਿਆ, ਫੋਨ ਲੈ ਲਿਆ, ਚਾਰਜਰ।
ਠੀਕ ਆ।
ਚਾਰਜਰ।
ਕਿੱਥੇ ਆ, ਤੁਹਾਨੂੰ ਪਤਾ ਹੋਊਗਾ। ਹਾਂ।
ਚਾਰਜਰ ਮੰਮਾ ਕਹਿੰਦੀ ਕਿੱਥੇ ਆ, ਤੁਹਾਨੂੰ ਪਤਾ ਹੋਊਗਾ।
ਫੋਨ ਫੋਨ ਦਾ ਨਹੀਂ ਆਪਾਂ ਕਰਦੇ।
ਸਵੇਰੇ ਜਿੰਮ ਜਾਂਦੇ ਹੁੰਦੇ ਨੇ ਐ ਰੋਕ ਕੇ।
ਹਾਂ, ਪਹਿਲਾਂ ਤੂੰ ਬੋਲ।
ਰਾਤ ਕਹਿੰਦਾ ਮੈਨੂੰ ਸੁਪਨਾ ਆਇਆ, ਗੱਡਾ ਖਾਨਾ ਚੌਂਕ 'ਚ ਅੰਜੂ ਤੇ ਸੰਜੀਵ ਮਿਲ ਗਏ, ਉਹ ਜਾਂਦੇ ਹੁੰਦੇ ਸਵੇਰੇ ਜਿੰਮ ਤੇ।
ਇੱਕ।
ਤੇ ਕਹਿੰਦੇ ਰਾਤ ਮੈਨੂੰ ਸੁਪਨਾ ਆਇਆ, ਇੱਕ ਦਾ ਸਿੱਧੂ ਤੇ ਨਾਲ ਉਹਦੇ ਉਹ ਛੋਟੇ ਦਾ ਕੀ ਨਾਮ ਆ, ਮੈਂ ਕਿਹਾ ਏਕਮ। ਕਹਿੰਦੇ ਸਿੱਧੂ ਕਹਿੰਦਾ ਵੀ ਦਾਦੂ ਸਾਨੂੰ ਨਿੰਬੂ ਪਾਣੀ ਪਿਆ ਕੇ ਲੈ ਕੇ ਆ। ਮੈਂ ਕਿਹਾ ਇਹ ਤਾਂ ਮੰਗਦੇ ਹੀ ਰਹਿੰਦਾ ਕੁਛ ਨਾ ਕੁਛ।
ਨਿੰਬੂ ਭੁਜੀਆ ਖਾਂਦੇ ਹੁੰਦੇ ਕਿ ਸੀ, ਨਿੰਬੂ ਪਾਣੀ ਨਹੀਂ।
ਅੰਜੂ ਨੂੰ।
ਉਹ ਕਿੱਥੇ ਮਿਲ ਗਏ ਤੁਹਾਨੂੰ?
ਕੱਲ ਸਵੇਰੇ ਉੱਥੇ, ਪਰਸੋਂ ਵੀ ਤੇਰਾ ਮਾਮਾ ਮਾਮੀ ਦਿਖੇ, ਕੱਲ ਵੀ ਦਿਖੇ। ਕਹਿੰਦੇ ਏਟੀਐਮ ਕਾਰਡ ਦੇਤਾ ਮੋਨੂ ਨੂੰ ਤੇਰੀ ਮਾਮੀ ਕਹਿੰਦੀ।
ਕਰ ਲਿਆ ਕਰੋ ਤਾਂ ਗੱਲ ਤਾਂ ਕਰਦੇ। ਗੱਲ ਮੈਨੂੰ ਮੇਰੇ ਨਾਲ ਕਰਦੇ ਨਹੀਂ, ਮੈਨੂੰ ਦੱਸੋ ਗੱਲ।
ਚੱਲ।
ਕੀ
ਬਸ।
ਦਾ ਨਾ ਦੱਸ ਫਿਰ ਗੱਲ ਸੁਣ,
ਦੱਸ, ਕੀ ਗੱਲ ਬੋਲਦਾ ਸੀ?
ਆਏ ਨਹੀਂ ਫਿਰ ਬਾਅਦ
ਗੱਲ ਸੁਣ ਕੇ ਜਾਵਾਂਗੇ।
ਅਸੀਂ ਹੁਣ ਸੁਣਨ ਨੂੰ ਹੀ ਖੜੇ ਆ।
ਚੱਲ ਤੇਰੀ
ਚੱਲ ਜਲਦੀ।
ਤੇਰੀ ਗੱਲ ਸੁਣ ਕੇ ਜਾਵਾਂਗੇ।
ਉਹਨੂੰ ਕੋਈ ਇੱਕ ਵਾਰੀ ਪਿੱਛੇ ਖੜੂਗੀ।
ਚੱਲ ਪਿੱਛੇ ਖੜਾ।
ਕਿੱਥੇ ਪਿੱਛੇ?
ਇੱਧਰ ਨੂੰ ਲਿਆਓ ਬਈ, ਪੋਜੀਸ਼ਨ ਜੀ ਨਾ
ਅੱਛਾ, ਚੱਲ
ਦੱਸ।
ਚੇਂਜ ਕਰੋ।
ਚੱਲ ਬੋਲ।
ਨਹੀਂ ਠੀਕ ਹੈ, ਸੈਟਿੰਗ ਵੀ ਚਾਹੀਦੀ। ਹਾਂਜੀ,
ਹਾਂ।
ਇੱਕ ਵਾਰੀ ਆਟੋ ਦੇ ਪਿੱਛੇ ਤਾਂ ਖੜ।
ਉਹਦੇ ਕਿੰਨ ਅੱਛਾ ਉੱਥੇ ਕਿੱਥੇ ਹੈ?
ਉਹ- ਅੱਛਾ, ਉਹ ਦਿਖਾਣਾ ਹੈ ਨੇ ਕੁਛ। ਹਾਂ, ਤੇ
ਅੱਛਾ,
ਦਿਖਾ ਕੀ ਹੈ,
ਇਹਦੇ ਨਾਲ ਹੀ, ਇਹਦੇ ਨਾਲ
ਕੀ ਦਿਖਾਉਣਾ ਹੈ? ਅੱਛਾ, ਲਾਈਟ
ਦਾ ਦਿਖਾ
ਇੰਡੀ।
ਇੰਡੀਕੇਟਰ ਦਿਖਾਤਾ ਹੈ।
ਠੀਕ ਹੈ,
ਚੱਲ ਦਿਖਾ ਦੇ, ਹੁਣ ਜਾ ਲੈਂਦੇ ਕੰਮ ਤੇ, ਲੇਟ ਹੁੰਦੇ ਨੇ।
ਓਕੇ ਆ।
ਚਲੋ ਪਾਪਾ ਨੂੰ
ਪਰਸ, ਬਾਲ, ਇਹ ਮੋਬਾਈਲ, ਚਾਰਜਰ ਰੱਖ ਲੈ ਮੈਨੂੰ ਲੱਗਦਾ।
ਚੱਲ ਬਾਏ ਕਰ ਦੇ। ਕਾਰਡ ਰੱਖ ਕਾਰਡ।
ਮੀਂਹ ਦਾ ਮੌਸਮ ਹੈ।
ਚਲੋ ਠੀਕ ਹੈ,
ਹਾਂ।
ਇੰਗੜ
ਓਕੇ ਪੁੱਤ।
ਚਿੰਗੜੀ।
ਮਿਲਣਾ ਪਾਪਾ ਨੂੰ ਤਾਂ।
ਚਲੋ।
ਚੱਲ ਹੁਣ ਅੱਜ ਇੱਥੇ ਮੰਮਾ ਕੋਲ ਹੀ ਪੈ ਜੀ, ਪਾ ਵੀ ਦਾਦੂ ਕੋਲ ਰੱਖੜੀ ਪਾ ਕੇ।
ਰੱਖ ਲੈ ਚਾਰਜਰ। ਚਾਰਜਰ।
ਹਾਂ, ਰੱਖ ਲੈ।
ਆ ਜਾ ਪੁੱਤ, ਮੂਹਰੇ ਦੇਖ, ਮੂਹਰੇ ਟੱਕਣ।
ਉਹ ਦੇਖ ਲੈ, ਉਹ ਢੱਕਣ ਖੁੱਲਾ ਸੀਵਰੇਜ ਦਾ ਤੇਰਾ ਤਾਂ।
ਚਲ ਆ ਜਾ। ਆ।
ਚਲੋ ਅੰਦਰ ਆ ਜਾਓ।
ਓ ਆਓ।
ਬਾਏ।
ਬਾਏ ਬਾਏ, ਚਲੋ ਆਰਾਮ ਨਾਲ, ਗੇਟ ਵੀ ਨਹੀਂ ਖੁੱਲਦਾ ਸੁਕੜੂ ਜੇ ਤਾਂ। ਚੱਲ
ਸੁਗਣੀ ਵੀ ਆਪ ਹੀ ਖੋਲ।
ਮੈਂ ਤਾਂ ਖੋਲ ਵੀ ਲਿਆ।
ਆਰਾਮ ਨਾਲ, ਮੱਖੀਆਂ ਮੱਖੀਆਂ ਜਾਣਗੀਆਂ ਅੰਦਰ।
ਲੈ ਹਟਦਾ ਹੀ ਨਹੀਂ ਇਹ। ਹਮ। ਆ ਰੱਖ ਦਿੰਨੇ ਅੰਦਰ ਚਾਬੀ, ਫਿਰ ਪਾਪਾ ਆ ਕੇ ਲੱਭਣਗੇ ਕਿੱਧਰ ਗਈ ਚਾਬੀ ਚਾਬੀ।
ਬੈ ਕੀ ਲੈਣਾ ਪੁੱਤ ਇਹਦੇ ਚ, ਕੀ ਲੈਣਾ?
ਲੈਣਾ ਕੁਛ ਖਾਣਾ।
ਹੂੰ
ਹੁਣ ਤਾਂ ਚਾਹ।
ਨਿੰਬੂ ਪਾਣੀ ਸੁਣ ਕੇ ਇਹਨੂੰ ਨਿੰਬੂ ਭੁਜੀਆ ਖਾਣਾ ਯਾਦ ਆ ਗਿਆ। ਤੇ ਗਾਈਜ਼, ਮੈਂ ਨਾ ਬਣਾ ਰਹੀ ਸੀਗੀ ਨੀਚੇ ਸ਼ਾਰਟ ਤੇ ਉੱਪਰ ਮੌਸਮ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਹੋ ਗਿਆ ਸੀ। ਪਹਿਲਾਂ ਤਾਂ ਲਾਈਟ ਚਲੀ ਗਈ ਜਦ ਹੀ ਮੈਂ ਸ਼ਾਰਟ ਬਣਾਉਣ ਲੱਗੀ, ਮੇਰੀ ਕਿਸਮਤ ਪਤਾ ਨਹੀਂ ਕਿਹੋ ਜਿਹੀ ਹੈ। ਤੇ ਹੈ ਨਾ ਹੁਣ ਉੱਪਰ ਜਿਹੜੀ ਹੈਗੀ ਇੰਨੀ ਸੋਹਣੀ ਹਵਾ ਚੱਲ ਰਹੀ ਹੈ। ਪਹਿਲਾਂ ਧੁੱਪ ਨਿਕਲ ਗਈ ਸੀ, ਹੁਣ ਹਵਾ ਚੱਲ ਰਹੀ ਹੈ ਕਿ ਬਹੁਤ ਜ਼ਿਆਦਾ ਸੋਹਣੀ। ਤੇ ਇੰਨੀ ਤੇਜ਼ ਨਾ ਆਸਮਾਨ 'ਚੋਂ ਆਵਾਜ਼ ਆ ਰਹੀ ਸੀ।
ਕੂਲਰ ਦੇ ਬਾਹਰ।
ਸਿੱਧੂ ਕਹਿੰਦਾ ਹੈਲੀਕਾਪਟਰ ਹੈ, ਹੈਲੀਕਾਪਟਰ ਹੈ। ਮੈਂ ਮੈਂ ਫਿਰ ਮੰਮਾ ਨੂੰ ਪੁੱਛਿਆ, ਮੈਂ ਕਿ ਮੰਮਾ ਹੈਲੀਕਾਪਟਰ ਹੈ? ਮੰਮਾ ਕਹਿੰਦੇ ਹਾਂ। ਫਿਰ ਦੇਖਿਆ ਤਾਂ ਕੁਛ ਵੀ ਨਹੀਂ ਹੈ, ਉੱਧਰ ਕੋਈ ਕੰਮ ਕੁੰਮ ਚੱਲ ਰਿਹਾ, ਕੋਈ ਸਾਫ਼ ਹੋ ਰਹੀ ਹੋਗੀ। ਪੋਪਟ ਹੋ ਗਿਆ,
ਮੇਰਾ ਢਿੱਡ ਬਹੁਤ ਜ਼ੋਰ ਦੀ ਦੁਖ ਰਿਹਾ।
ਇਹਦਾ ਢਿੱਡ ਦੁਖਣ ਲੱਗ ਗਿਆ। ਟੱਪੀ ਤਾਂ ਜਾਂਦਾ ਰਹਿੰਦਾ ਗਾ ਇਹ, ਹੋਰ ਇਹਦਾ ਹੋਰ ਰੱਖਣਾ।
ਕਿਉਂ ਕ੍ਰੌਕਸ ਪਾਓ। ਚਲੋ ਕੰਡਾ ਟੱਪੀਆਂ ਇਹ
ਲੰਘ ਗਈ। ਉਹ ਤਾਂ ਬਿੱਲੀ ਸੀਗੀ, ਇੰਨੀ ਸੋਹਣੀ ਹੈ, ਮੈਨੂੰ ਲੱਗਦਾ ਕਿਸੇ ਦੀ ਪਾਲਤੂ ਆ।
ਹੋਏ ਕੀਤੇ ਖਿੜ।
ਇਹ ਵਾਪਸ ਆ ਗਈ।
ਬਿੱਲੀ ਬਿੱਲਾ
ਨਹੀਂ, ਚੱਲ ਗਈ, ਚੱਲ ਗਈ, ਚੱਲ ਗਈ, ਚੱਲ ਗਈ, ਚੱਲ ਗਈ।
ਔਰੇਂਜ ਵਰਗੀ ਹੈ, ਆਪ ਖੜਾਉ।
ਜੇ ਕਿਤੇ ਗੇਟ ਖੁੱਲਾ ਹੁੰਦਾ ਸੀ ਨਾ ਆਉਂਦੀ, ਅੰਦਰ ਹੀ ਵੜ ਜਾਣਾ। ਓ ਨੋ, ਮੇਰੇ ਫੋਨ ਦੀ ਕਵਰ ਦਾ
ਜੀ ਤੁੰਦਾ ਤੂੰ ਉਹਦੇ ਪਿੱਛੇ ਦੀ ਤੂੰ ਨਾ ਹੀ ਗੋਲ ਕਰ, ਮੈਂ ਨਾ ਕੰਧ ਨਹੀਂ ਟੱਪਦਾ ਉੱਥੇ, ਬਸ ਉੱਧਰ ਕੰਧ ਤੇ ਬੈਠੂੰਗਾ ਹੈ।
ਹਾਂ ਹਾਂ, ਥੱਪੜ ਮਾਰ ਕੇ ਪਰਾਂ ਵੀ ਸੁੱਟ ਦੇਣਾ ਮੈਂ ਤੈਨੂੰ।
ਆ ਦੇਖੋ ਜੀ, ਆ ਦੇਖੋ ਬਿੱਲਾ ਬੈਠਾ ਉੱਧਰ ਬੈਠਾ,
ਚੱਲ, ਸਭ ਤੋਂ ਵੱਡੇ ਬਿੱਲੇ ਤੁਸੀਂ ਹੀ ਹੋ ਇੱਥੇ। ਚਲੋ ਥੱਲੇ ਚਲੋ, ਤੁਹਾਡੇ ਪਿੱਛੇ ਭੂਤ ਆ ਰਿਹਾ, ਤੁਹਾਡੇ ਪਿੱਛੇ ਭੂਤ।
ਇੱਧਰ ਬੈਠਾ। ਆਏ ਆਪਣੀ ਬੱਤ ਤਾਂ ਖੋਲ ਯੋ ਕੋਈ ਪੜੀ ਨੋ ਮੇਰੇ
ਉਹ ਕਹਿੰਦਾ ਆਪਣੀ ਬੱਸ ਤਾਂ ਖੋਲੋ, ਲਾ ਕੋਈ ਪਈ ਹੈ ਟੂਣਾ।
ਮੈਂ ਟੱਕ ਖੁੱਲ ਗਈ।
ਬੜੀ ਸਸਤੀ ਬੱਸ ਬਣਾਈ ਹੈ ਤੁਸੀਂ।
ਉਹ ਮੈਂ ਤੇ ਕਾਕਿਆਂ ਨੂੰ ਝੂਲਾ ਦਿੰਦੀ ਜਦੋਂ ਤੂੰ ਕੇਕ ਬ੍ਰੇਕ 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 ਮੈਂ ਇੱਥੇ ਰੱਖ ਦਿੰਦੀ।
ਆਹ ਦੇ ਕਾਕੇ ਤਾਂ ਦੇਖ, ਮਰੇ ਹੋਏ ਕਾਕੇ।
ਦੇਖੋ ਦੇਖੋ ਮੇਰਾ ਬੇਕ, ਮੇਰਾ ਬੇਕ ਦੇਖੋ ਬੇਕ। ਇਹਨੂੰ ਨਹੀਂ ਦਿੰਦੀ, ਤੂੰ ਇੱਥੇ ਬੈਠ।
ਕੇ ਬੈਗ
ਨਹੀਂ ਓਏ, ਉਹ ਹੈਲੀਕਾਪਟਰ ਹੁੰਦਾ ਆ ਤੁਹਾਡੇ ਕੋਲ ਹੀ ਆਂਦਾ ਵੀ ਮੈਨੂੰ ਲੈ ਲਓ।
ਹੈਲੀਕਾਪਟਰ ਇੱਥੇ ਹੈਲੀਕਾਪਟਰ। ਤੇ ਹੁਣ ਮੈਂ ਬਣਾਉਣ ਲੱਗੀ ਸੀਗੀ ਇੱਕ ਡਰਾਇੰਗ, ਤੇ ਆਹ ਦੇਖੋ ਤਿੰਨੇ ਜਾਣੇ ਕਿੱਦਾਂ ਮੇਰੇ ਕੋਲੇ ਆ ਕੇ ਬੈਠ ਗਏ ਨੇਗੇ ਤੇ ਡਰਾਇੰਗ ਦੇਖੋ, ਡਰਾਇੰਗ ਦੇਖਣ ਵਾਸਤੇ। ਤੇ ਮੈਂ ਬਣਾ ਰਹੀ ਸੀ ਐਨੀਮੀ ਦੇ ਕਰੈਕਟਰ ਕੋਈ। ਓਏ ਲੇਟੀ ਗਏ ਤਿੰਨੇ ਜਾਣੇ।
ਪਰ ਉਹ
ਕੋਈ ਨਹੀਂ, ਉੱਪਰ ਨਹੀਂ ਜਾਣਾ ਤੁਹਾਨੂੰ, ਜੇ ਟ੍ਰੇਨ ਦੀ ਆਵਾਜ਼ ਸੁਣ ਗਈ ਨਾ ਉੱਪਰ ਨਹੀਂ ਜਾਣਾ, ਸੁਣ ਗਿਆ?
ਕੀ ਹੋ?
ਨਹੀਂ ਜਾਣਾ ਬਸ।
ਇੱਕ ਤਾਂ ਬਰਸ਼ ਹੋ ਰਹਾ ਹੈ। ਹੈਲੋ।
ਹਾਂ, ਇੱਥੋਂ ਸੈਟਿੰਗ ਕਰ ਦਿੱਤੀ ਹੈ, ਚਲੋ।
ਦੇਖੋ ਦੀਦੀ ਜੀ,
ਲੈ ਤੇਰੇ ਪਾਪਾ ਕਰਦੇ ਹੁੰਦੇ ਸੀ ਸੈਟਿੰਗ, ਅੱਜ ਮੈਂ ਕਰਦੀ ਬੈੱਡ ਤੱਕ ਉਹ ਵਿਛਾਉਂਦੇ ਹੁੰਦੇ ਸੀਗੇ।
ਔਰ ਆ ਸੈਟਿੰਗ ਸਾਰੀ ਪਾਪਾ ਕਰ ਦਿੰਦੇ ਹੁੰਦੇ ਸੀ, ਹੁਣ ਪਾਪਾ ਗਏ ਹੋਏ ਆ ਬਾਹਰ ਕੰਮ। ਹੂੰ
ਅੱਜ ਪਾਪਾ ਤੇਰੇ ਗਏ ਹੋਏ ਨੇ ਡਿਊਟੀ।
ਪਾਪਾ ਹੀ ਸਾਰੀ,
ਔਰ ਔਰ ਅਨਮੋਲ ਅਨਮੋਲ ਔਰ
ਪਾਪਾ ਦੀ ਰਾਤ ਦੀ ਡਿਊਟੀ ਹੋਈ।
ਆ ਨਾ
ਕੀ ਚਾਹੀਦਾ ਤੈਨੂੰ?
ਮੈਨੂੰ ਵੀ ਚਾਹੀਦੀ ਹੈ ਟੌਫੀ।
ਦਿੱਤੀ ਸੀ ਨਾ।
ਟੌਫੀ ਚਾਹੀਦੀ ਹੁਣ ਤੈਨੂੰ?
ਬਸ ਰਹਿਣ ਦੋ ਨਾ।
ਲੈ
ਹਾਂਜੀ।
ਉੱਥੇ ਇੱਕ ਦੋ ਹੀ ਨੇ, ਇੱਕੋ ਹੀ ਨੇ ਟੌਫੀ।
ਹੈ
ਟੌਫੀ ਇੱਕੋ ਹੀ ਸੀ।
ਇਹ ਤੋਂ ਕਾਗਜ਼ ਲੈ ਪਹਿਲਾਂ ਤਾਂ।
ਮੈਂ ਵੀ ਕਰਕੇ ਦੇਖਿਆ ਹੋਇਆ ਛੋਟੇ ਹੁੰਦੇ। ਤੇ ਰੋਟੀ ਵਗੈਰਾ ਅਸੀਂ ਖਾ ਲਈ ਸੀ, ਹੁਣ ਬਸ ਪੈਣ ਦੀ ਤਿਆਰੀ ਹੋ ਰਹੀ ਸੀਗੀ। ਹਾਂ ਦੇਖੋ ਇੱਧਰ ਫੋਨ ਹੀ ਚਲਾਈ ਜਾਂਦਾ।
ਕੁਛ ਔਰੇਂਜ ਦਾ ਸਰਾਣਾ ਸੀਗਾ,
ਕੀ ਲੱਭ ਰਹੇ ਹੋ ਤੁਸੀਂ?
ਸਰਾਣਾ।
ਪੈ ਜਾ ਵੀ ਹੁਣ, ਫੋਨ ਛੱਡ ਦੇ। ਮੰਮਾ ਸਰਾਣਾ ਲੱਭੀ ਜਾਂਦੇ, ਸਰਾਣਾ ਥੱਲੇ ਡਿੱਗਿਆ ਆਪਣੀ ਮੌਜ 'ਚ ਸੁੱਤਾ ਹੋਣਾ ਥੱਲੇ ਉਹ।
ਚਲ ਚਲ ਅੰਮਾ
ਚਲੋ ਬਸ ਹੁਣ ਆਪਾਂ ਪਵਾਂਗੇ, ਸਵੇਰੇ ਸਕੂਲ ਵੀ ਜਾਣਾ ਹੈਗਾ। ਸਿੱਧੇ ਚੱਲ।
ਨਾ।
ਚਲੋ ਆਓ ਪਾਓ। ਉਹਨਾਂ ਤਾਂ ਖਾ ਲਈ ਰੋਟੀ।
ਜਦੋਂ ਅਸੀਂ ਰੋਟੀ ਖਾਂਦੇ ਸੀ ਨਾ, ਅੱਜ ਇੱਕ ਭੂੰਡ ਜਿਹਾ ਆ ਗਿਆ ਸੀ ਇੱਥੇ। ਪਹਿਲਾਂ ਤਾਂ ਸਿੱਧੂ ਦੇ ਹਨਾ ਲੱਤਾਂ ਤੇ ਡਿੱਗ ਗਿਆ ਉਹ, ਫਿਰ ਉੱਡਦਾ ਉੱਡਦਾ ਪਤਾ ਨਹੀਂ ਕਿੱਧਰ ਚਲ ਗਿਆ, ਹੁਣ ਉਹ ਮਿਲਿਆ ਹੀ ਨਹੀਂ।
ਚਲੋ ਪਾਓ, ਚਲੋ ਅੰਮਾ।
ਚਲੋ ਪਾਓ, ਚਲੋ।
ਮਾਨਤਾ ਸੀ ਮੋਰ ਗਲਾਸ।
ਹਾਂ, ਮਾਂਜਦਾ ਸੀ, ਇੱਕ ਗਲਾਸ ਸੀਗਾ।
ਚੱਲ ਵੀ ਪੈ ਹੁਣ ਤੂੰ ਵੀ, ਸਵੇਰੇ ਸਕੂਲ ਜਾਣਾ।
ਠੀਕ ਹੈ।
ਮੈਂ ਉਠਾਉਂਗੀ ਇੱਕ ਵਾਰੀ ਚ ਉੱਠ ਜੀ, ਠੀਕ ਹੈ?
ਹੂੰ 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 ਫਰਿੱਜ ਵੀ ਉਹ ਦੇਖਣ ਆਏ ਸੀਗੇ, ਫਰਿੱਜ ਕਹਿੰਦੇ ਤੁਹਾਨੂੰ ਨਵੀਂ ਤੁਹਾਨੂੰ ਨਵੀਂ ਲੈਣੀ ਪਊਗੀ ਹਨਾ।
ਕੋਈ ਨਾ, ਦੇਖਦੇ ਆ ਇੱਥੇ ਕੀ ਕਰਨਾ।
ਫਰਿੱਜ ਹੁਣ ਹਲੇ ਚੱਲੀ ਤਾਂ ਜਾਂਦੀ ਹੈ, ਜਿੰਨਾ ਕੁ ਹੁੰਦਾ ਫਿਰ ਆਪਾਂ।
ਮੁੰਡੇ ਖਰਾਬ ਹੋ ਗਏ।
ਉਹ ਪੁਰਾਣੀ ਹੋ ਗਈ ਨਾ ਫਿਰ ਇਹ, ਕਦੋਂ ਦੀ ਹੈ?
ਮੇਰੇ ਵਿਆਹ ਦੀ ਆ।
ਮੈਨੂੰ ਵੀ ਪਾਇਆ ਪਾਣੀ 'ਚ ਠੰਡਾ।
ਸਤਾਰਾਂ ਸਾਲ ਹੋ ਗਏ।
ਹੂੰ।
ਰਿਸਕ ਤੇ ਰੱਖ ਲਈ ਤਾਂ ਰੱਖ ਲੈ ਭਾਈ,
ਚਾਚੂ ਪੁੱਛਦੇ ਸੀ ਆ ਫਰਿੱਜ 'ਚ ਸਬਜ਼ੀ ਰੱਖਾਂਗੇ ਤਾਂ ਖਰਾਬ ਹੋ ਜਾਊ, ਮੰਮਾ ਕਹਿੰਦੇ ਹਾਂ।
ਮਨਾ ਨਹੀਂ ਹੈਗਾ, ਮਨਾ ਨਹੀਂ ਹੈ, ਆਪਣੇ ਰਿਸਕ ਤੇ ਰੱਖੋ। ਕਿਉਂ ਵੀ ਸਾਨੂੰ ਕਹੋਗੇ ਦੀਦੀ ਦੱਸਿਆ ਨਹੀਂ।
ਹਾਂ, ਠੀਕ ਹੈ।
ਚਾਦਰ ਨਹੀਂ ਪਤਾ ਚਿੱਟੀ ਜੀ ਕਿੱਥੇ ਹੈ।
ਮੈਂ ਤਾਂ ਆਪ ਉਨੀ ਕੁ ਉਨੀ ਕੁ ਬਣਾਉਣੀ ਆ ਤੇ
ਦਾਦੂ ਕਹਿੰਦੇ ਪਤਾ ਨਹੀਂ ਕੀ ਚਿੱਟੀ ਚਾਦਰ ਹੈ।
ਦਿੰਨੀ ਆ ਡੈਡੀ, ਦਿੰਨੀ ਆ। ਚੱਲ ਅੰਮਾ, ਬੰਦ ਕਰ ਦੇ ਰਸੋਈ ਦੀ ਲਾਈਟ।
ਚਲੋ, ਰਸੋਈ ਦਾ ਕੰਮ ਵੀ ਹੋ ਗਿਆ ਹੈ। ਇੱਥੋਂ ਅਸੀਂ ਲਾਈਟ ਪੂਰੇ ਘਰ 'ਚ ਹਨੇਰਾ ਕਰਕੇ ਪੈਂਦੇ ਹੁੰਦੇ ਹਾਂ, ਬਸ ਇੱਕ ਬਾਥਰੂਮ ਦੀ ਲਾਈਟ ਚਲਾ ਕੇ ਗੇਟ ਖੁੱਲ੍ਹਾ ਛੱਡ ਦਿੰਦੇ ਹੁੰਦੇ ਹਾਂ।
ਚਿੱਟੀ ਇੱਕ ਹੋਰ ਤੁਸੀਂ ਵੀ ਲੈ ਲਓ।
ਨਾ ਨਾ, ਕੋਈ ਨਾ।
ਲਓਗੇ ਮੰਗੋਗੇ ਤੁਸੀਂ।
ਦੇਖੋ, ਇੱਥੇ ਆ ਕੱਪੜੇ ਜਿਹੇ ਸੁੱਕਣੇ ਪਏ, ਸੁੱਕ ਚੁੱਕੇ ਨੇਗੇ।
ਚਲੋ ਵੀ ਮੈਂ ਭਾਈ ਰਾਤ ਕਰ ਲਓ ਸਾਡੇ ਬੈਠ।
ਬੱਦਲ ਜੇ ਸੀ, ਫਿਰ ਮੈਂ ਇੱਥੇ ਖਿਲਾਤੇ ਬਾਹਰ, ਫਿਰ ਧੁੱਪ ਨਹੀਂ ਇੰਨੀ ਨਿਕਲੀ।
ਹਾਂ, ਅੱਜ ਤਾਂ ਪੂਰਾ ਦਿਨ ਬੱਦਲ ਜਿਹਾ ਰਿਹਾ, ਧੁੱਪ ਹੀ ਨਹੀਂ ਨਿਕਲੀ ਅੱਜ। ਮੀਂਹ ਥੋੜੀ ਜਿਹੀ ਮਤਲਬ ਅੱਧਾ ਘੰਟਾ ਪੈ ਜਾਂਦਾ ਮੀਂਹ, ਫਿਰ ਹਟ ਜਾਂਦਾ, ਫਿਰ ਪੈਣ ਲੱਗ ਜਾਂਦਾ। ਕਰਕੇ ਮੌਸਮ ਵੀ ਮੌਸਮ ਵੀ ਠੰਡਾ ਹੋਇਆ ਪਿਆ। ਦਾਦੂ ਕਹਿੰਦੇ ਤੁਸੀਂ ਉੱਪਰ ਲਓਗੇ ਚੱਦਰ, ਕਹਿੰਦੇ ਰੱਖ ਹੀ ਲਓ।
ਹਲਾ ਖੜੇ।
ਚਲੋ ਬਸ, ਹੁਣ ਹੁਣ ਅਸੀਂ ਪਵਾਂਗੇ। ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਤਾਂ ਚੈਨਲ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ ਟੇਕ ਕੇਅਰ ਐਂਡ ਬਾਏ।